ਸਤਿ ਸ੍ਰੀ ਅਕਾਲ ਪੰਜਾਬੀਓ। ਗੱਲ ਕਰਦੇ ਹਾਂ ਭਾਈ Amritpal Singh ਦੀ। ਜਿਵੇਂ ਕਿ ਕੱਲ੍ਹ ਵੇਖਿਆ ਕਿ ਤੁਸੀਂ ਸਾਰਿਆਂ ਨੇ ਕਿ ਜਿਹੜਾ ਪੰਜਾਬ ਤੇ ਹਰਿਆਣੇ ਦਾ ਹਾਈ ਕੋਰਟ ਹੈ, ਉਹਦੇ ਵਿੱਚ ਚੁਣੌਤੀ ਦਿੱਤੀ ਆ ਭਾਈ ਸਾਹਿਬ ਨੇ ਆਪਣੀ NSA ਨੂੰ ਲੈ ਕੇ, ਕਿ ਕੱਲ੍ਹ ਉਹਦੇ 'ਤੇ ਸੁਣਵਾਈ ਹੋਣੀ ਸੀ ਕਿ ਜਿਹੜੀ NSA ਹੈ ਭਾਈ Amritpal Singh 'ਤੇ ਲੱਗੀ ਹੋਈ ਹੈ, ਕਿ ਉਹਦੇ ਉੱਤੇ ਕੀ ਫੈਸਲਾ ਆਉਂਦਾ, ਕੀ ਉਹਨੂੰ ਰਾਹਤ ਮਿਲਦੀ ਹੈ ਜਾਂ ਫਿਰ ਉਸ ਨੂੰ ਬਰਕਰਾਰ ਰੱਖਿਆ ਜਾਂਦਾ ਹੈ। ਤਾਂ ਹੁਣ ਬਹੁਤ ਲੰਬਾ ਸਮਾਂ ਹੋ ਗਿਆ, ਸਾਡੀ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਨੂੰ ਕਿ ਭਾਈ ਬਹੁਤ ਟਾਈਮ ਟਪਾ ਦਿੱਤਾ, ਜਿਹੜੇ ਟਾਈਮ ਦਾ ਮਤਲਬ ਉਹਨੂੰ ਹੱਕ ਮਿਲਣਾ ਚਾਹੀਦਾ ਸੀ। ਭਾਈ Amritpal Singh ਦੀ ਗੱਲ ਕਰਦੇ ਹਾਂ ਕਿ ਉਸ ਨੂੰ ਟਾਈਮ ਓਨਾ ਦਿੱਤਾ ਨਹੀਂ ਜਾ ਰਿਹਾ। ਇਹ ਲੋਕਤੰਤਰ ਨਹੀਂ ਹੈਗਾ ਆਪਣੇ। ਜੇ ਕਹੀਏ ਤਾਂ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਭਾਈ Amritpal Singh ਸੰਵਿਧਾਨ ਨੂੰ ਨਹੀਂ ਮੰਨਦਾ, ਤਾਂ ਕਿਤੇ ਨਾ ਕਿਤੇ ਮੈਂ ਅੱਜ ਗੱਲ ਸਾਫ਼ ਕਰਨ ਲੱਗਿਆ, ਇਹ ਲੀਡਰ ਨੇ ਜਿਹੜੇ ਮੰਨ ਵੀ ਨਹੀਂ ਰਹੇ ਸੰਵਿਧਾਨ ਨੂੰ। ਕਿਵੇਂ ਇੱਕ MP ਜਿੱਤੇ ਹੋਏ ਬੰਦੇ ਨੂੰ ਕੋਈ ਅੰਦਰ ਕਿਵੇਂ ਰੱਖ ਸਕਦਾ 4 ਲੱਖ ਤੋਂ ਵੱਧ ਵੋਟਾਂ ਪਈਆਂ ਬੰਦੇ ਨੂੰ? ਕਿਉਂਕਿ ਤੁਸੀਂ ਸਾਰੇ ਜਾਣਦੇ ਆ ਕਿ ਭਾਈ ਜੇਲ੍ਹ ਦੇ ਵਿੱਚ ਬਹਿ ਕੇ ਜਿੱਤਣਾ ਯਾਰ ਕੋਈ ਆਮ ਖਾਲਾ ਜੀ ਦਾ ਵਾੜਾ ਨਹੀਂ ਬਾਈ। ਜਿਹੜੇ ਬੰਦੇ ਨੇ ਐਡੀ ਵੱਡੀ ਜਿੱਤ ਪ੍ਰਾਪਤ ਕੀਤੀ ਤੇ ਇੰਨੇ ਲੋਕਾਂ ਦਾ ਦਿਲ ਜਿੱਤਿਆ, ਉਸ ਬੰਦੇ ਨੇ ਇੰਨੀ ਮੁਹਿੰਮ ਚਲਾਈ ਪੰਜਾਬ ਦੇ ਵਿੱਚ ਕਿ ਯਾਰ ਸਾਡੇ ਨੌਜਵਾਨ ਨਸ਼ਿਆਂ ਤੋਂ ਪਾਸੇ ਹਟ ਜਾਣ, ਪਰ ਇਹ ਮੁੱਖ ਮੰਤਰੀ ਪੰਜਾਬ ਦਾ ਕੀ ਕਰ ਰਿਹਾ ਆ? ਹੁਣ ਇੱਕ ਨਹਿਰ ਦਾ ਮੁੱਦਾ ਜਿਹਾ ਚੱਕਿਆ ਵੀ ਮੈਂ ਨਹਿਰ ਬਣਾਊਂਗਾ ਜੀ ਪੰਜਾਬ ਦੇ ਵਿੱਚ। ਵੀ ਜੇ ਤੂੰ ਨਹਿਰ ਬਣਾਉਣੀ ਆ ਤਾਂ ਫਿਰ ਪਹਿਲਾਂ ਜਿਹੜੇ ਮੇਨ ਕੰਮ ਨੇ, ਤੂੰ ਪਹਿਲਾਂ ਤਾਂ ਸੁੱਕੀਆਂ ਨਹਿਰਾਂ 'ਚ ਪਾਣੀ ਨਹੀਂ ਛੱਡ ਸਕਦਾ। ਇਹ ਭਾਖੜਾ ਨਹਿਰ ਕਦੋਂ ਦੀ ਸੁੱਕੀ ਪਈ ਹੈ, ਕਈ ਮਹੀਨੇ ਹੀ ਹੋ ਗਿਆ ਮਾਨਸਾ ਜ਼ਿਲ੍ਹੇ ਦੇ ਵਿੱਚ, ਉਹਦੇ ਵਿੱਚ ਪਾਣੀ ਨਹੀਂ ਛੱਡ ਸਕਦਾ ਇਹ ਬੰਦਾ। ਹੋਰ ਬਣਾ ਕੇ ਕੀ ਇਹਦੇ ਵਿੱਚ ਗੰਦੇ ਨਾਲੇ ਵਾਲਾ ਪਾਣੀ ਛੱਡਿਆ ਕਰਨਗੇ ਬਾਈ? ਫੈਕਟਰੀਆਂ ਲਈ ਬਣਾਉਂਦਾ, ਉਹ ਕਿਹੜੇ ਪੀਣ ਵਾਲੇ ਪਾਣੀ ਦੇਣੇ ਆ ਤੁਹਾਨੂੰ? ਬਾਕੀ ਰਹੀ ਗੱਲ ਮੇਨ ਮੁੱਦੇ ਦੀ ਭਾਈ Amritpal Singh ਦੀ, ਵੀ ਜਿੰਨੇ ਪੰਜਾਬ ਦੇ ਆਪਾਂ ਵਾਸੀ ਆ ਨਾ, ਜਦੋਂ ਆਪਾਂ ਵੋਟਾਂ ਪਾਉਂਦੇ ਆ, ਜਿਵੇਂ ਇਕੱਠੇ ਹੋ ਜਾਂਦੇ ਆ ਸਾਰੇ ਵੀ ਅੱਜ ਯਾਰ ਵੋਟ ਦਾ ਦਿਨ ਹੈ, ਵੋਟ ਪਾ ਕੇ ਆਵਾਂਗੇ। ਸੋ ਉਸੇ ਤਰ੍ਹਾਂ ਹੀ ਆਪਣੇ ਆਪਣੇ ਵਿਹੜੇ ਦੇ ਵਿੱਚ, ਆਪਣੇ ਆਪਣੇ ਕਬੀਲਿਆਂ ਦੇ ਵਿੱਚ, ਆਪਣੇ ਆਪਣੇ ਕਸਬਿਆਂ ਦੇ ਵਿੱਚ, ਆਪਣੇ ਸ਼ਹਿਰਾਂ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਇੱਕ ਐਸੀ ਲਹਿਰ, ਇੱਕ ਐਸਾ ਮਤਲਬ ਕਾਨੂੰਨ ਆਪਦੇ ਬੰਨੀਓਂ ਚਲਾਓ ਕਿ ਹਰ ਬੰਦੇ ਨੂੰ ਇਹ ਕਹੋ ਕਿ ਆਪਾਂ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਲੰਬੀ ਡੇਟ ਰੱਖ ਦਿਓ, ਚਾਹੇ ਕੋਈ 15-20 ਦਿਨਾਂ ਦੀ, ਮਹੀਨੇ ਦੀ, ਵੀ ਆਪਾਂ ਫਲਾਨੇ ਥਾਂ 'ਤੇ ਇਕੱਠੇ ਹੋ ਕੇ ਅਤੇ ਸੜਕਾਂ ਦੇ ਉੱਤੇ ਜਲੂਸ ਕੱਢੋ ਸਰਕਾਰ ਦਾ। ਪੰਜਾਬ ਸਰਕਾਰ ਚਾਹੇ ਤਾਂ ਉਹਨੂੰ ਕਢਾ ਸਕਦੀ ਆ, ਜਾਣ ਬੁੱਝ ਕੇ ਉਹਨੂੰ ਡਰ ਦੇ ਮਾਰੇ ਉਹਨੂੰ ਅੰਦਰ ਰੱਖਿਆ ਹੋਇਆ। ਉਹਨਾਂ ਨੂੰ ਡਰ ਹੈ ਵੀ ਅੱਜ MP ਦੇ ਅਹੁਦੇ 'ਤੇ ਹੈ, ਜੇ ਅਗਰ ਬੰਦਾ ਬਾਹਰ ਆਉਂਦਾ, ਕੱਲ੍ਹ ਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਬਣ ਸਕਦਾ। ਸੋ ਇਹੀ ਕਿਤੇ ਨਾ ਕਿਤੇ ਇਹਨਾਂ ਦੇ ਡਰ ਹੈ ਪੰਜਾਬੀਓ। ਤਾਂ ਮੇਰੀ ਅਪੀਲ ਤੁਹਾਨੂੰ ਹੀ ਆ ਕਿ ਆਪਾਂ ਹੀ ਇਹਨਾਂ ਨੂੰ ਬਣਾਇਆ, ਆਪਾਂ ਹੀ ਉਹਨੂੰ ਬਾਹਰ ਕਢਾ ਸਕਦੇ ਇਹਨਾਂ 'ਤੇ ਦਬਾਅ ਬਣਾ ਕੇ। ਜੇ ਕੋਈ ਮੇਰੀ ਗੱਲ ਝੂਠ ਲੱਗਦੀ ਹੈ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਮੈਨੂੰ ਜੋ ਮਰਜ਼ੀ ਕਹਿ ਦਿਓ ਯਾਰ। ਇਹ ਗੱਲਾਂ ਬਿਲਕੁਲ ਕਰੜੀਆਂ ਨੇ, ਜਿਹੜੀਆਂ ਕਿ ਜਾ ਕੇ ਅਗਲੇ ਦੇ ਚੁੱਭਦੀਆਂ ਨੇ। ਇਸੇ ਕਰਕੇ ਯਾਰ ਸਾਰਿਆਂ ਦੇ ਤਸ਼ੱਦਦ ਹੁੰਦਾ, ਅੰਦਰ ਵਗ ਜਾਂਦੇ ਆ ਬੰਦੇ, ਜੇ ਪੰਜਾਬ ਦੇ ਲਈ ਕੋਈ ਬੋਲਦਾ ਤਾਂ। ਸੋ ਮੇਰੀ ਅਪੀਲ ਹੈ ਵੀ ਕੋਈ ਵੀ ਡਰਿਆ ਨਾ ਕਰੋ, ਝਿਫਿਆ ਨਾ ਕਰੋ, ਸਾਹਮਣੇ ਬੋਲਿਆ ਕਰੋ ਯਾਰ। ਡਰਨ ਵਾਲੀ ਕਿਹੜੀ ਗੱਲ ਆ? ਲੋਕਤੰਤਰ, ਲੋਕਤੰਤਰ ਕੀ ਹੋਇਆ ਫਿਰ? ਸਾਹਮਣੇ ਸ਼ੇਰ ਵਾਂਗੂ ਦਹਾੜਿਆ ਕਰੋ ਉਹਨਾਂ ਦੇ ਵੀ ਹਾਂ ਅਸੀਂ ਵੋਟਾਂ ਪਾਈਆਂ, ਅਸੀਂ ਸਾਡਾ ਹੱਕ ਹੈ, ਪੰਜਾਬ ਦੇ ਵਸਨੀਕ ਹੈ, ਇੱਥੋਂ ਦੇ ਰਹਿਣ ਵਾਲੇ ਹਾਂ ਅਸੀਂ ਜੱਦੀ। ਅਤੇ ਬਾਕੀ ਜਦੋਂ ਭੀਮ ਰਾਓ ਡਾਕਟਰ ਅੰਬੇਡਕਰ ਨੇ ਕਹਿ ਦਿੱਤਾ ਕਿ ਆਪਣਾ ਹੱਕ ਹੈ, ਤੁਸੀਂ ਸਾਰੇ ਜਾਣਦੇ ਹੋ, ਕੋਈ ਗਰੀਬ ਆ ਕੋਈ ਅਮੀਰ ਆ, ਯਾਰ ਹੱਕ ਆ ਆਪਣਾ। ਜਦੋਂ ਆਪਣੀ ਵੋਟ ਹੈ ਨਾ ਤਾਂ ਆਪਣਾ ਹੱਕ ਆਪਾਂ ਬੋਲ ਸਕਦੇ, ਆਪਾਂ ਵੋਟਾਂ ਪਾਈਆਂ ਉਹਨਾਂ ਨੂੰ। ਤੁਸੀਂ ਡਰਿਆ ਨਾ ਕਰੋ, ਝਿਫਿਆ ਨਾ ਕਰੋ, ਇਹਨਾਂ ਨੂੰ ਸਵਾਲ ਕਰਿਆ ਕਰੋ। ਅੱਜ ਦੀ ਅਪੀਲ ਤੁਹਾਨੂੰ ਦੇ ਦਿੱਤੀ ਹੈ ਵੀ ਭਾਈ Amritpal Singh ਦੇ ਲਈ ਜੇ ਕੋਈ ਉਪਰਾਲਾ ਕਰ ਲਓਗੇ ਤਾਂ ਕੋਈ ਗੱਲ ਬਣ ਜੂਗੀ, ਤੇ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਰ ਵੀ ਕਰੜਾ ਕੰਮ ਕਰ ਦੇਣਗੇ ਉਹਦੇ 'ਤੇ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ 'ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦਿਆ ਕਰੋ ਜੀ। ਧੰਨਵਾਦ, ਮਿਲਦੇ ਆ ਅਗਲੇ ਟੌਪਿਕ ਦੇ ਵਿੱਚ ਬਾਈ।